ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਸਾਰੇ ਹੀ ਦੇਸ਼ ਵਿਦੇਸ਼ ਵਿੱਚ ਵਸਦੇ ਵੀਰਾਂ ਭਰਾਵਾਂ ਦਾ ਆਕਾਲ tv channel ਤੇ ਸਵਾਗਤ ਹੈ ਜੀ। ਸੋ ਜਿਹੜੇ ਲਾਈਵ ਜੁੜੇ ਹੋ, ਬੇਨਤੀ ਹੈ ਕਿ ਜਲਦੀ ਤੋਂ ਜਲਦੀ ਆਪਣੇ ਮੋਬਾਈਲ ਫੋਨ ਨੂੰ ਔਨ ਕਰੋ। ਤੁਹਾਡੇ ਲਈ ਆਕਾਲ tv channel ਅੱਜ ਗੁਰੂ ਪਿਆਰੋ ਕੰਮ ਦੇ ਵਿਸ਼ੇ ਤੇ ਗੱਲ ਕਿ ਜਲਦੀ ਗੁਰਮੁਖ ਪਿਆਰੋ ਬਾਤ ਕਰਨੀ ਹੈ। ਹਰ ਇੱਕ ਇਨਸਾਨ ਦਾ ਸਵਾਲ ਹੈ ਕਿ ਮੈਂ ਦੁੱਖਾਂ ਦੇ ਨਾਲ ਗਰਸਿਆ ਪਿਆ, ਮੇਰੀ ਕੋਈ ਪਰੇਸ਼ਾਨੀ ਦੂਰ ਕਰੋ। ਇਹ ਹਰ ਇੱਕ ਦਾ ਹੀ ਗੁਰਮੁਖ ਪਿਆਰੋ ਇਸ ਤਰ੍ਹਾਂ ਹੀ ਕਿਉਂ ਪਰੇਸ਼ਾਨੀ ਕਿਉਂ ਹੈ, ਇਹਦਾ ਵੀ ਗੁਰਮੁਖ ਪਿਆਰੋ ਕਿਤੇ ਨਾ ਕਿਤੇ ਜਾ ਕੇ ਹੱਲ ਲੱਭਣਾ ਪੈਣਾ, ਆਪਣੀਆਂ ਮੁਸ਼ਕਲਾਂ ਦਾ ਹੱਲ ਆਪ ਕਰਨਾ ਪੈਣਾ। ਕਈ ਵਾਰ ਕੀ ਹੁੰਦਾ ਹੈ ਕਿ ਬੰਦੇ ਉਹ ਫਿਰ ਬਾਰੇ ਦੁੱਖ ਤੇ ਦੂਜੇ ਦਾ ਸਹਾਰਾ ਲੈਂਦੇ ਨੇ। ਜਿਹੜੇ ਉਹ ਫਿਰ ਗੁਰਮੁਖ ਪਿਆਰੋ ਦੂਸਰਿਆਂ ਦਾ ਸਹਾਰਾ ਤੱਕਣ ਲੱਗ ਜਾਂਦੇ। ਇਸ ਤਰ੍ਹਾਂ ਹੌਲੀ ਹੌਲੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ। ਦੁੱਖ ਆਏ ਉਹਨਾਂ ਦੇ ਵਿੱਚ ਆਪ ਖੜਨ ਦਾ ਯਤਨ ਕਰੋ, ਕਿਉਂਕਿ ਦੁੱਖ ਤਕਲੀਫਾਂ ਤਾਂ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਆਈਆਂ ਨੇ ਤੇ ਆਉਂਦੀਆਂ ਰਹਿਣਗੀਆਂ। ਤੁਸੀਂ ਦੁੱਖਾਂ ਤਕਲੀਫਾਂ ਦੇ ਕਿਸੇ ਬਾਬੇ ਕੋਲ, ਕਿਸੇ ਇਹੋ ਜਿਹੇ ਇਨਸਾਨ ਕੋਲ ਫਸ ਜਾਂਦੇ ਹੋ ਤਾਂ ਉਹਦੇ ਬਹੁਤ ਵੱਡੇ ਨਤੀਜੇ ਨਿਕਲਦੇ ਨੇ। ਤੁਸੀਂ ਦੁੱਖ ਲੈ ਕੇ ਕਿਸੇ ਅੱਗੇ ਗਏ, ਅੱਜ ਕੱਲ੍ਹ ਜਿਸ ਤਰ੍ਹਾਂ ਦੇ ਮਾਹੌਲ ਚੱਲ ਰਹੇ ਨੇ ਗੁਰਮੁਖ ਪਿਆਰੋ, ਉਹ ਅਗਲਾ ਤੁਹਾਡੇ ਦੁੱਖ ਦਾ ਗਲਤ ਫਾਇਦਾ ਚੁੱਕਦਾ। ਇਸ ਕਰਕੇ ਹਮੇਸ਼ਾ ਬਚੇ ਰਹੋ। ਮੈਂ ਇੱਥੋਂ ਤੱਕ ਕਹੂੰਗਾ, ਆਪ ਮੁਸ਼ਕਲਾਂ ਦਾ ਸਾਹਮਣਾ ਕਰਨਾ ਸਿੱਖੋ। ਠੀਕ ਹੈ, ਥੋੜ੍ਹੀ ਬਹੁਤੀ ਕਿਸੇ ਤੋਂ ਸਹਾਇਤਾ ਲੈਣੀ ਹੈ, ਤੁਹਾਡੇ ਪਰਿਵਾਰ ਵਿੱਚ ਕੋਈ ਮੈਂਬਰ ਹੋਵੇਗਾ ਕਾਇਮ, ਜਿਹੜੇ ਕਾਇਮ ਬੰਦੇ ਨੇ ਉਹਨਾਂ ਦੀ ਸੰਗਤ ਵਿੱਚ ਬੈਠੋ। ਤੁਹਾਡਾ ਜਿਹੜਾ ਆਲਾ ਦੁਆਲਾ ਤੁਹਾਡੇ ਮਨੋਬਲ ਨੂੰ ਤੋੜਦੇ ਨੇ ਜਿਹੜੇ ਬੰਦੇ, ਹਰ ਇੱਕ ਦਾ ਮਸਲਾ ਹੈ ਕਿ ਮੈਂ ਪਰੇਸ਼ਾਨ ਹਾਂ ਜੀ, ਮੈਨੂੰ ਬੜੀਆਂ ਦੁੱਖ ਤਕਲੀਫ। ਲੋਕੀ 2012 ਦੇ ਵਿੱਚ ਦਾਸ ਐਮਪੀ ਦੇ ਵਿੱਚ ਗਿਆ ਸੀ, ਮੱਧ ਪ੍ਰਦੇਸ਼। ਕਿਸੇ ਗੁਰਮੁਖ ਪਿਆਰੇ ਨੇ ਮੈਨੂੰ ਘਟਨਾ ਸੁਣਾਈ, ਮੈਂ ਹੈਰਾਨ ਰਹਿ ਗਿਆ। ਕਹਿੰਦੇ ਕਿਸੇ ਬਾਬੇ ਕੋਲ ਨਾ ਕੋਈ ਮਾਈ ਆਪਣਾ ਦੁੱਖ ਲੈ ਕੇ ਗਈ ਤੇ ਉਹ ਬਾਬਾ ਜੀ ਅੱਗੇ ਫਰਿਆਦ ਕਰਨ ਲੱਗੀ ਕਿ ਬਾਬਾ ਜੀ, ਮੇਰੇ ਤੇ ਕਿਰਪਾ ਕਰੋ, ਮੇਰੇ ਗੋਡੇ ਦੁਖਦੇ ਨੇ। ਹਾਲਾਂਕਿ ਜਿਹੜੀ ਗੋਡਿਆਂ ਦੀ ਪ੍ਰੋਬਲਮ ਹੈ, ਇਹਦਾ ਇਲਾਜ ਤਾਂ ਡਾਕਟਰ ਕੋਲ ਹੈ। ਜਿਹੜੀ ਬਿਮਾਰੀ ਹੈ, ਗੋਡਿਆਂ ਦੀ ਸਮੱਸਿਆ ਹੈ, ਸਰੀਰਕ ਪ੍ਰੋਬਲਮ ਹੈ, ਇਹਦਾ ਇਲਾਜ ਡਾਕਟਰਾਂ ਕੋਲ ਹੈ। ਤੇ ਬਾਬਿਆਂ ਨੇ ਤਾਂ ਗੁਰਮੁਖ ਪਿਆਰੋ ਆਪਣੀ ਜਿਹੜੀ ਦੁਕਾਨਦਾਰੀ ਹੈ, ਉਹ ਬਸ ਉਹਨਾਂ ਨੇ ਦੁਕਾਨਦਾਰੀ ਕਰਨੀ ਹੁੰਦੀ ਹੈ। ਬਾਬਾ ਜੀ ਨੇ ਕਹਿੰਦੇ ਉਹ ਮਾਤਾ ਨੂੰ ਹੋਰ ਡਰਾ ਦਿੱਤਾ। ਕਹਿਣ ਲੱਗਿਆ, ਕਹਿੰਦਾ ਮਾਤਾ, ਤੂੰ ਗੋਡਿਆਂ ਦੀ ਕਿਹੜੀ ਗੱਲ ਕਰਦੀ ਹੈ, ਤੇਰੇ ਸਵਾਸ ਹੀ ਬਹੁਤ ਘੱਟ ਰਹਿ ਗਏ। ਦਾਸ ਨੇ ਗੁਰਮੁਖ ਪਿਆਰੋ ਤੁਹਾਡੇ ਸਨਮੁਖ ਵਿਚਾਰ ਰੱਖੀ ਸੀ ਨਾ ਕਿ ਤੁਸੀਂ ਕਿਸੇ ਬਾਬੇ ਕੋਲ ਦੁੱਖ ਲੈ ਕੇ ਜਾਂਦੇ ਹੋ, ਪਰੇਸ਼ਾਨ ਹੋ, ਤੁਹਾਡੇ ਦੁੱਖਾਂ ਦਾ ਅਗਲੇ ਗਲਤ ਫਾਇਦਾ ਉਠਾਉਂਦੇ ਨੇ। ਤੇ ਜਿਸ ਮਾਤਾ ਦੀ ਘਟਨਾ ਬਾਰੇ ਮੈਂ ਜ਼ਿਕਰ ਕਰਨ ਲੱਗਿਆ ਨਾ, ਇਹ ਐਮਪੀ ਦੀ ਘਟਨਾ ਹੈ। ਤੇ ਉਹ ਸਾਧ ਪਖੰਡੀ ਬਾਬਾ ਕਹਿਣ ਲੱਗਿਆ, ਮਾਤਾ, ਤੂੰ ਗੋਡਿਆਂ ਦੀ ਸਮੱਸਿਆ ਲੈ ਕੇ ਆ ਗਈ, ਤੇਰੇ ਜਿਹੜੇ ਸਵਾਸ ਨੇ ਘੱਟ ਰਹਿ ਗਏ ਨੇ, ਤੂੰ ਖਤਮ ਹੋ ਜਾਣਾ, ਤੂੰ ਮਰ ਜਾਣਾ। ਹੁਣ ਕਿਸੇ ਡਰੇ ਹੋਏ ਬੰਦੇ ਨੂੰ ਹੋਰ ਡਰਾ ਦੋ, ਘਬਰਾ ਜਾਏਗਾ ਅਗਲਾ।
ਤੇ ਉਹ ਮਾਤਾ ਕਹਿਣ ਲੱਗੀ ਬਾਬਾ ਜੀ ਨੂੰ, ਕਹਿੰਦੀ ਬਾਬਾ ਜੀ ਇਲਾਜ ਦੱਸੋ ਫਿਰ, ਇਹਦਾ ਵੀ ਇਲਾਜ ਕਰੋ। ਕਹਿੰਦਾ ਮਾਤਾ ਤੇਰੀ ਜ਼ਿੰਦਗੀ ਹੋਰ ਵਧਾ ਦਿੰਦੇ, ਉਮਰ ਵਧਾ ਦਿੰਦੇ ਹਾਂ, ਪਰ ਇਹਦੇ ਲਈ ਕੀ ਹੈ, 10,000 ਰੁਪਇਆ ਲੱਗੇਗਾ। 10,000। ਬਾਬਾ ਜੀ ਤੁਸੀਂ ਉਮਰ ਵਧਾ ਕੌਣ ਹੁੰਦੇ ਹੋ? ਉਮਰ ਵੱਧ ਘੱਟ ਤਾਂ ਕੁਦਰਤ ਦਾ ਇੱਕ ਨਿਯਮ ਹੈ, ਅਕਾਲ ਪੁਰਖ ਵਾਹਿਗੁਰੂ ਦਾ, ਉਹਦੀ ਕਿਰਪਾ ਨਾਲ ਗੁਰਮੁਖ ਪਿਆਰੋ ਸਵਾਸ ਚੱਲ ਰਹੇ ਨੇ। ਸੁਣਨ ਵਾਲਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ। ਅੱਜ ਤੁਹਾਡੀ ਸਮੱਸਿਆ ਦਾ, ਹਰ ਇੱਕ ਦੀ ਸਮੱਸਿਆ ਦਾ ਇੱਥੇ ਹੱਲ ਹੋਣਾ ਹੈ। ਸੰਧੂ ਜੀ, ਹੈਲੋ ਵੀਰ ਜੀ, ਧੰਨਵਾਦ ਹੈ ਤੁਹਾਡਾ, ਉਹਨਾਂ ਨੇ ਵੀ ਇਹ ਵੀਡੀਓ ਨੂੰ ਲਾਈਵ ਦੇਖਿਆ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਅੱਜ ਦੀ ਗੱਲਬਾਤ ਕਿਸ ਤਰ੍ਹਾਂ ਹੋਈ। ਇਹ ਜਿਹੜਾ ਆਕਾਲ tv channel ਹੈ ਗੁਰਮੁਖ ਪਿਆਰੋ, ਤੁਸੀਂ ਇਸ ਦਾ ਪਰਿਵਾਰ ਹੋ। ਜਿਹੜੇ ਸਰੋਤੇ ਹੁੰਦੇ ਨੇ ਉਹ ਇੱਕ ਪਰਿਵਾਰ ਹੁੰਦੇ ਨੇ, ਉਹਨਾਂ ਤੋਂ ਬਿਨਾਂ ਵੱਡੇ ਤੋਂ ਵੱਡਾ ਯੂਟਿਊਬਰ ਅੱਗੇ ਨਹੀਂ ਵੱਧ ਸਕਦਾ। ਤੁਸੀਂ ਚਾਹੁੰਦੇ ਹੋ ਆਕਾਲ tv ਅੱਗੇ ਵਧੇ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ ਤੇ ਜਿਹੜੇ ਲਾਈਵ ਦੇਖ ਰਹੇ ਹੋ ਉਹਨਾਂ ਨੂੰ ਬੇਨਤੀ ਹੈ ਵੀਡੀਓ ਦੇ ਵਿੱਚ ਕਮੈਂਟ ਵੀ ਕਰੋ, ਤੁਹਾਡੀ ਵੀ ਇਸ ਬਾਰੇ ਰਾਏ ਜ਼ਰੂਰੀ ਹੈ। ਤੇ ਕਹਿੰਦੇ ਉਹ ਵੀਰ ਮੈਨੂੰ ਦੱਸੇ MP ਦੇ ਵਿੱਚ ਮਾਤਾ ਫਿਰ ਆਪਣੇ ਬੱਚਿਆਂ ਤੋਂ ਚੋਰੀਆਂ ਚਪੋਰੀਆਂ 10,000 ਰੁਪਇਆ ਲੈ ਕੇ ਆਈ ਤੇ ਉਹ ਜਿਹੜਾ ਕੋਈ ਸਾਧ ਪਖੰਡੀ ਬਾਬਾ ਸੀ ਉਸ ਨੂੰ ਦੇ ਦਿੱਤੇ ਤੇ ਕਹਿਣ ਲੱਗਿਆ ਬਾਬਾ ਜਾ ਮਾਤਾ, ਹੁਣ ਤੇਰੇ ਜਿਹੜੇ ਸਵਾਸ ਨੇ, ਤੇਰੀ ਉਮਰ ਹੈ ਵੱਧ ਗਈ। ਅੱਜ ਵੀ ਪਿੰਡਾਂ ਦੇ ਵਿੱਚ ਸਾਡੇ ਭੋਲੇ ਭਾਲੇ ਲੋਕ, ਮਾਫ਼ ਕਰਨਾ ਸਾਰੇ ਇੱਕੋ ਸਾਰ ਨਹੀਂ ਹੁੰਦੇ, ਪਤਾ ਨਹੀਂ ਕਿਵੇਂ ਬਾਬਿਆਂ ਦੇ ਅੱਗੇ ਫਸ ਜਾਂਦੇ ਨੇ। ਕਿੰਨੇ ਕੁ ਸਾਲ ਜਿਉ ਲਾਂਗੇ ਗੁਰਮੁਖ ਪਿਆਰੋ, ਕਦੇ ਨਾ ਕਦੇ ਤਾਂ ਮੌਤ ਨੇ ਆਉਣਾ ਹੀ ਹੈ ਨਾ। ਸੋ ਕਰੀਏ ਤਾਂ ਫਿਰ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰੋ।
ਦਾਨ ਕਿਸੇ ਅੱਗੇ ਫਸ ਗਏ, ਤੁਹਾਡੀ ਵੀ ਅਗਲਾ ਜ਼ਿੰਦਗੀ ਬਰਬਾਦ ਕਰ ਦਿੰਦਾ, ਤੁਹਾਡੀ ਵੀ ਅਗਲਾ ਜ਼ਿੰਦਗੀ ਬਰਬਾਦ ਕਰ। ਸਮਝ ਨਹੀਂ ਆ ਰਹੀ ਕੀ ਕਰੀਏ ਹੁਣ, ਕਿੱਧਰ ਜਾਈਏ। ਤਾਂ ਇੱਕ ਸੂਝਵਾਨ ਬੰਦੇ ਅੱਗੇ ਆਪਣੇ ਦੁੱਖਾਂ ਨੂੰ ਰੋਵੋ। ਬੇਨਤੀ ਹੈ ਦੇਖਣ ਵਾਲਿਆਂ ਨੂੰ, ਜਿਹੜੇ ਵੀਰ ਲਾਈਵ ਆਉਂਦੇ ਨੇ, ਨਾਲ ਦੀ ਨਾਲ ਵੀਡੀਓ 'ਚ ਕਮੈਂਟ ਕਰਿਆ ਕਰੋ, ਵੀਡੀਓ ਨੂੰ ਅੱਗੇ ਅੱਗੇ ਤੋਂ ਸ਼ੇਅਰ ਕਰੋ। ਇਹ ਜੋ ਮੈਂ ਤੇ ਉਹ ਗੁਰਸਿੱਖ ਪਿਆਰ ਕਹਿੰਦਾ, ਫਿਰ ਮੈਂ ਵੀ ਉਸ ਬਾਬੇ ਅੱਗੇ ਗਿਆ ਕਿ ਬਾਬਾ ਜੀ, ਸੁਣਿਆ ਮਾਤਾ ਦੇ ਸਵਾਸ ਤੁਸਾਂ ਵਧਾ ਦਿੱਤੇ ਨੇ, ਮੇਰੀ ਵੀ ਉਮਰ ਵਧਾਓ। ਤੇ ਉਹ ਫਿਰ ਬਾਬਾ ਕਹਿਣ ਲੱਗਿਆ, ਮੇਰੇ ਅਕਾਊਂਟ ਦੇ ਵਿੱਚ ਜਿੰਨੇ ਸਵਾਸ ਸੀ, ਸਾਹ ਸੀ, ਮੈਂ ਉਸ ਮਾਤਾ ਦੇ ਲੇਖੇ ਲਾ ਦਿੱਤੇ, ਭਾਵ ਕਿ ਮੈਂ ਮਾਤਾ ਦੀ ਉਮਰ ਵਧਾ ਦਿੱਤੀ। ਐਸੇ ਗੁਰਮੁਖ ਦੁੱਖਾਂ ਦੇ ਵਿੱਚ ਘਬਰਾਉਣਾ ਨਹੀਂ ਚਾਹੀਦਾ, ਹਿੰਮਤ ਨਹੀਂ ਹਾਰਨੀ ਚਾਹੀਦੀ। ਹਮੇਸ਼ਾ ਆਪਣੇ ਆਪ ਨੂੰ ਕਾਇਮ ਰੱਖੋ। ਜ਼ਿੰਦਗੀ ਹੈ, ਚੱਲਦੀ ਰਹਿੰਦੀ ਹੈ, ਕਦੇ ਦੁੱਖ ਆ ਗਿਆ, ਸੁੱਖ ਆ ਗਿਆ, ਉਤਾਰ ਚੜ੍ਹਾਅ ਇਹ ਨਿਰੰਤਰ ਚੱਲਦੇ ਰਹਿੰਦੇ ਨੇ। ਸੋ ਅੱਜ ਦੇ ਇੰਨੇ ਕੁ ਵਿਸ਼ੇ ਤੇ ਆਪਾਂ ਗੁਰਮੁਖ ਪਿਆਰੋ ਗੱਲਬਾਤ ਕੀਤੀ ਹੈ। ਬਾਕੀ ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗੀ ਹੋਵੇ, ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰਿਓ। ਨਾ ਭਾਈ ਚੰਗੀ ਲੱਗੀ ਹੋਵੇ ਤਾਂ ਤੁਹਾਡੀ ਮਰਜ਼ੀ, ਲਾਈਕ ਕਰ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।